14 ਤਰੀਕ ਨੂੰ ਅਸੀਂ ਇੱਕ ਪਾਰਟੀ ਦਾ ਐਲਾਨ ਕੀਤਾ ਸੀ ਜਿਸ ਦਾ ਨਾਮ ਸੀ ਅਕਾਲੀ ਦਲਵਾਦ ਪੰਜਾਬ ਦੇ ਤੇ ਉਹਦੀ ਅਸੀਂ ਉਹਦਾ ਵਿਸਥਾਰ ਕਰਨ ਵਾਸਤੇ ਅਸੀਂ ਜਿਲੇ ਵਾਜ ਜੁਕਮੂਤੀਆਂ ਦਾ ਗਠਨ ਕਰ ਰਹੇ ਹਾਂ ਜਿਲੇ ਤੋਂ ਬਲਾਕ ਦਾ ਬਲਾਕ ਤੋਂ ਸਰਕਲ ਦਾ ਸਰਕਲ ਤੋਂ ਪਿੰਡ ਤੱਕ ਅਸੀਂ ਪਹੁੰਚ ਰਹੇ ਹਾਂ ਉਹਦੇ ਵਾਸਤੇ ਅੱਜ ਅਸੀਂ ਇਸ ਪਾਸੇ ਪੇਤਰ ਧਰਤੀ ਤੇ ਫਤਿਹਗੁਰ ਸਾਹਿਬ ਜੀ ਆਪਾਂ ਪੰਜ ਸਿੰਘਾਂ ਨੂੰ ਜਿਹੜਾ ਕਿ ਇਹ ਸੇਵਾ ਸੌਂਪੀ ਗਈ ਆ ਤੇ ਉਹਨਾਂ ਦੇ ਨਾਲ ਇੱਕ ਮੁੱਖ ਸੇਵਾਦਾਰ ਜਿਹੜਾ ਉਹ ਸਾਰਿਆਂ ਨੂੰ ਤਾਲਮੇਲ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਚੱਲੂਗਾ ਉਹ ਇਹ ਸ਼ੇਵਾਂ ਸੰਗਤਾਂ ਦੀਆਂ ਡਿਊਟੀਆਂ ਲਈਆਂ ਗਈਆਂ ਤੇ ਇਹਨਾਂ ਤੋਂ ਅਸੀਂ ਅਮੀਰ ਕਰਦੇ ਹਾਂ ਕਿ ਸਤਨ ਮੰਨ ਧਰ ਨਾਲ ਦਿਨ ਰਾਤ ਗੁਰੂ ਮਹਾਰਾਜ ਜੋੜਾਸੇ ਨਾਲ ਕੰਮ ਕਰਕੇ ਜੋ ਸਾਡਾ ਮਿਸ਼ਨ ਹੈ ਉਹਨੂੰ ਪੂਰਾ ਕਰਾਂਗੇ ਬਾਕੀ ਅਸੀਂ ਸੰਤਾਂ ਦੇ ਚਰਨਾਂ ਵਿੱਚ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੱਦ ਤੋਂ ਵੱਧ ਇਹਨਾਂ ਨਾਲ ਸਹਿਯੋਗ ਕਰਕੇ ਇਸ ਜ਼ਿਲ੍ਹੇ 'ਚ ਵੱਧ ਤੋਂ ਵੱਧ ਭੱਤੀ ਹੋ ਤੇ ਜੋ ਸਾਡਾ ਅਜੰਡਾ ਹੈ ਪੰਥ ਬਚਾਓ ਪੰਜਾਬ ਬਚਾਓ ਉਹਨੂੰ ਅਸੀਂ ਸਰ ਜਣੇ ਨਿਸ਼ਕਾਰ ਕਰ ਸਕੀ ਅਗਲੇ ਇਸ ਜਿਲ੍ਹੇ ਦੀ ਹੁਣੇ ਇੱਕ ਕਮੇਟੀ ਜਿਹੜੀ ਅੱਬ ਅਨਾਉਂਸ ਕੀਤੀ ਆ ਇਹ ਜ਼ਿਲ੍ਹੇ ਨੂੰ ਇਹ ਸੰਭਾਲੂਗੀ ਇਹਨਾਂ ਅੱਗੇ ਬਲਾਕ ਤੇ ਪੰਜ-ਪੰਜ ਮੈਂਬਰ ਨਿਯੁਕਤ ਕਰਨਗੇ ਫਿਰ ਉਹ ਅੱਗੇ ਪਿੰਡਾਂ ਤੱਕ ਇਹ ਵੜੀ ਪਹੁੰਚ ਕਰਨਗੇ ਤੇ ਇਹ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੈ ਸਾਰਿਆਂ ਦੀ ਤੇ ਉਸ ਤੋਂ ਬਾਅਦ ਅਸੀਂ ਅੱਜ ਸ਼ਾਇਦ ਅੱਗੇ ਹੈ ਵੀ ਇਸ ਸੋਕ ਨੇ ਕੀ ਅਨਾਉਂਸ ਕਰਦੇ ਜਾ ਰਹੇ ਕਿਹੜਾ ਗਿਆਨੀ ਹਰਕਤ ਨੂੰ ਲਾਇਆ ਜੀ ਇਹ ਵਿਚਾਰ ਇਹ ਜੀ ਮੇਰੇ ਖਿਆਲੋਂ ਤੇ ਬਹੁਤ ਇੱਕ ਨਿੰਦਨਯੋਗ ਹਰਕਤ ਹੈ ਕਿ ਜਥੇਦਾਰਾਂ ਸਾਹਿਬ ਨੂੰ ਇਸ ਤਰੀਕੇ ਨਾਲ ਦੇ ਦੇਖ ਕਰਕੇ ਤਾਂ ਕੱਢਣਾ ਮੇਰਾ ਖਿਆਲ ਹੈ ਕਿ ਜੋ ਵੀ ਉਹਨਾਂ ਤੇ ਇਲਜ਼ਾਮ ਸੀਗੇ ਇਹਨਾਂ ਨੇ ਇਹੋ ਹੀ ਲਾਉਣ ਵਾਲੇ ਸੀਗੇ ਤੇ ਇਹ ਉਹਦੋਂ ਵਿਚਾਰ ਕੀਤੀ ਜਾਣੀ ਚਾਹੀਦੀ ਸੀ ਜੇ ਉਹਨਾਂ ਤੇ ਕੋਈ ਇਹੋ ਜਿਹਾ ਇਲਜ਼ਾਮ ਸੀ ਕਿ ਉਹਨਾਂ ਨੂੰ ਇਹਨਾ ਟਾਈਮ ਇਸ ਗੱਡੀ ਤੇ ਕਿਉਂ ਬਿਠਾ ਕੇ ਰੱਖਿਆ ਗਿਆ ਕਿ ਦੂਸਰਾ ਸੀ ਇਹ ਗੱਲ ਦੀ ਨਿੰਦਾ ਕਰਦੇ ਆ ਕਿ ਇਹ ਬਹੁਤ ਗਲਤ ਹੋਇਆ ਨਹੀਂ ਸੀ ਇਸ ਤਰੀਕੇ ਨਾਲ ਨਹੀਂ ਸੀ ਹੋਣਾ ਚਾਹੀਦਾ ਤੇ ਇਹ ਇੱਕ ਪਰਿਵਾਰ ਜੋ ਆਪਣੀ ਮਨਮਾਨੀ ਕਰ ਰਿਹਾ ਤੇ ਇਹ ਇਹ ਇਹਦੀ وجہ ਨਹੀਂ ਅਕਾਲੀ ਗਲਦਗ ਵੀ ਬਹੁਤ ਨੁਕਸਾਨ ਹੋਇਆ ਤੇ ਇਹੋ ਜਿਹੇ ਮਨਮਾਨੀਆਂ ਨਾਲ ਹੀ ਇਹ ਆਉਣ ਵਾਲੇ ਸਮੇਂ 'ਚ ਪਾਰਟੀ ਪੂਰੀ ਖਤਮ ਹੋ ਗਈ। ਇਹ ਜਿਹੜਾ ਜ세ਦਾਰਾਂ ਦੀ ਨਿਯੁਕਤੀ ਦਾ ਤੇ ਮੁਕਤੀ ਸਮਾ ਮੁਕਤੀ ਦਾ ਇਹ ਜਿਹੜਾ ਸਿਸਟਮ ਆ ਉਹਨੂੰ ਇੱਕ ਸਮੇਂ ਬੰਦ ਜਾਂ ਕੁਝ ਤਰੀਕੇ ਨਾਲ ਕੀਤਾ ਜਾਣਾ ਚਾਹੀਦਾ ਉਹਦੇ ਨਿਯਮ ਬਣਾਏ ਜਾਣੇ ਚਾਹੀਦੇ ਕਿ ਉਹਨਾਂ ਨੇ ਨਿਯੁਕਤੀ ਕਰਨ ਵਾਸਤੇ ਕੀ ਕੀ ਉਹਨਾਂ ਦੀ ਸ਼ਰਤਾਂ ਹੋਣੀਆਂ ਚਾਹੀਦੀਆਂ ਉਹਨਾਂ ਦੇ ਕਿੰਨਾ ਇਹ ਜੋ ਕੀ ਦਾ ਪੀੜ ਕਿੰਨਾ ਸਮਾਂ ਹੋਣਾ ਚਾਹੀਦਾ ਵਾ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸ਼ਰਤਾਂ ਸਾਰੀਆਂ ਪੈ ਹੋਣ ਉਹਦੇ ਤਹਿਤ ਹੀ ਕੰਮ ਕਰੇ ਨਾ ਕਿ ਕਿਸੇ ਦੀ ਮਰਜ਼ੀ ਅਨਸਾਰ ਉਹਨਾਂ ਨੂੰ ਲਗਾਇਆ ਜਾ ਸਕੇ ਤੇ ਨਾ ਹਟਾਇਆ ਜਾ ਸਕੇ ਨਹੀਂ ਅਸੀਂ ਤਾਂ ਕਹਿੰਦੇ ਹਾਂ ਕਿ ਸਾਰੀਆਂ ਧਰਮਾਂ ਨਾਲ ਜਿਹੜੇ ਜਸੇਦਾਰ ਹੈ ਗੈਣੀ ਹਰਪ੍ਰੀਤ ਸਿੰਘ ਜੀ ਹੈ ਉਹਨਾਂ ਦਾ ਧਾਰਮਿਕ ਸਿੱਖਿਆਤ ਵੀ ਉਹਨਾਂ ਦਾ ਧਾਰਮਿਕ ਗਿਆਨ ਵੀ ਉਹਨਾਂ ਕੋਲ ਕਾਫੀ ਆ ਇਸ ਕਰਕੇ ਉਹਨਾਂ ਨੂੰ ਵੀ ਅੱਗੇ ਹੋ ਕੇ ਵਿਚਰਨਾ ਚਾਹੀਦਾ ਹੈ ਸਮਾਜ ਨੂੰ ਜਾਗਰੂਕ ਕਰਨ ਵਾਸਤੇ ਧਰਮ ਪ੍ਰਚਾਰ ਦੀ ਬਹੁਤ ਵੱਡੀ ਲੋੜ ਹੈ ਸਾਡੇ ਪੰਜਾਬ 'ਚ ਸਾਡੀ ਨੌਜਵਾਨੀ ਨਸ਼ਿਆਂ 'ਚ ਗਲਤਾਨ ਹੋਈ ਗਈ ਹੈ ਸਾਨੂੰ ਸਾਰਿਆਂ ਨੂੰ ਰਲ ਮ ਇਹ ਮਹੌਲਾ ਮਾਰਨਾ ਚਾਹੀਦਾ ਕਿ ਉਹਨਾਂ ਨੇ ਅਸੀਂ ਤੇ ਕਮਾਂਗੇ ਕਿ ਕਿਸੇ ਨੇ ਆਓ ਸਾਡੇ ਨਾਲ ਆਪਾਂ ਸੜ ਜਿੰਗ ਰਲ ਮਿਲ ਕੇ ਪੰਜਾਬ ਨੂੰ ਆਪਣੀ ਨੌਜਵਾਨੀ ਨੂੰ ਪੰਥ ਨੂੰ ਬਚਾਈ ਜੀ। ਜੇ ਤੁਸੀਂ ਤੰਮਰਤ ਪਾਸਿੰਗ ਨੂੰ ਕਿਉਂ ਹਾਈ ਕੋਰਟ ਦੇ ਕਿਉਂ ਨਹੀਂ ਪੈਰੋਂ ਦਿੱਤੀ ਜੀ? ਇਹ ਮੇਰੇ ਖਿਆਲ ਹੈ ਕਿ ਇਹ ਮਾਮਲਾ ਦੇ ਹਾਈ ਕੋਰਟ ਤੇ ਪੈਂਡਿੰਗ ਹੈ। ਉਹ ਕਿੱਥੇ ਸੁਣਵਾਈ ਹੋਣੀ ਪਤਾ ਨਹੀਂ ਕਿੰਨੀ ਤਰੀਕਿਆਂ ਨੂੰ ਯਾਦ ਨਹੀਂ ਕਿ ਸਾਡੇ ਉਹ ਨਿਕਲ ਕਦੋਂ ਦੱਸ ਸਕਦਾ। ਤੇ ਦੂਸਰਾ ਮੇਰੇ ਖਿਆਲ ਹੈ ਕਿ ਇਹ ਜੋ ਅਰਸ਼ੀਦ ਨੂੰ ਦਿੱਤੀ ਗਈ ਹੈ ਉਹਦਾ ਵੀ ਅਸੀਂ ਸਵਾਗਤ ਕਰਦੇ ਹਾਂ। ਅਸੀਂ ਚਾਹੁੰਦੇ ਕਿ ਉਹਨਾਂ ਫੁੱਲ ਟਾਈਮ ਲਈ ਉਹਨਾਂ ਨੂੰ ਸ਼ੜਿਆ ਜਾਣਾ ਚਾਹੀਦਾ ਯਾਨੀ ਕਿ ਦੋ ਦਿਨ ਦੀ ਉਹਨਾਂ ਨੂੰ ਦੇ ਰਹੇ ਹੋ ਤੇ ਉਹਨਾਂ ਤੇ ਵੀ ਉਹ ਵੀ پابੰਦੀਆਂ ਐਡ ਕਰ ਦੋ ਜੂ ਮੀਡੀਆ ਨੂੰ ਨਹੀਂ ਮਿਲ ਸਕਦੇ ਜਾਂ ਅਮਨਤਾਨੋ ਨਹੀਂ ਮਿਲ ਸਕਦੇ ਇਹ ਚੀਜ਼ਾਂ ਜਿਹੜੀਆਂ ਮੇਰੇ ਖਿਆਲੋਂ ਨਹੀਂ ਹੋਣੀਆਂ ਚਾਹੀਦੀਆਂ ਦੂਸਰਾ ਅਸੀਂ ਇਹ ਨਹੀਂ ਕਹਿੰਦੇ ਕਿ ਉਹ ਲੋਕਾਂ ਨੇ ਉਹਨਾਂ ਨੂੰ ਐਡੇ ਮਾਰਜਿਨ ਨਾਲ ਐਡੇ ਬਹੁਤ ਆਤ ਵੋਟਾਂ ਪਾ ਕੇ ਚੁਣਿਆ ਤੇ ਉਹ ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ ਉਹਨਾਂ ਨੂੰ ਤੁਰੰਤ ਰਿਆ ਕੀਤਾ ਜਾਣਾ ਚਾਹੀਦਾ ਕਿ ਸੇਬ ਇਸਿਆ ਮਰਤਪਾਲ ਦੇ ਨੇ ਜਿਹੜੇ ਬਹੁਤ ਜਿਹੜੇ ਉਹਨਾਂ ਦੇ ਹਲਕੇ ਦੇ ਲੋਕ ਬੜੇ ਚਾਹਵਾਨ ਹੈ ਕਿ ਉਹ ਜਲਦੀ ਤੋਂ ਜਲਦੀ ਇੱਥੇ ਆਉਣ ਤੇ ਸਾਡੇ ਜੋ ਵੀ ਮਸਲੇ ਜਿਨ੍ਹਾਂ ਵਾਸਤੇ ਅਸੀਂ ਉਹਨਾਂ ਨੂੰ ਚੁਣਿਆ ਉਹ ਇਸ ਕਰਕੇ ਐਸੀ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਫੈਸਲਿਆਂ 'ਤੇ ਦੁਬਾਰਾ ਗੌਰ ਕਰਕੇ ਉਹਨਾਂ ਨਾਲ ਅਦਲੀ ਨਿਆਂਫੀ ਜੋ ਤੁਸੀਂ ਕਰ ਰਹੇ ਹੋ ਤੇ ਉਹ ਇੱਕ ਲੋਕਤੰਤਰ ਦਾ ਕੰਮ ਕਰ ਰਹੇ ਹੋ ਉਹ ਤੁਸੀਂ ਬਾਝਾਓ ਤੁਸੀਂ ਤੁਸੀਂ ਉਹਨਾਂ ਨੂੰ ਆਪਣੇ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿਓ ਸਾਰਾ ਕੁਝ ਜਾਣਬੁੱਝ ਕੇ ਕੀਤਾ ਜਾ ਰਿਹਾ ਜੀ ਪਹਿਲੀ ਗੱਲ ਤੇ ਪਹਿਲਾਂ ਨਹੀਂ ਹੈ ਐਨਐਸਏ ਕੋ ਬਣਦੇ ਫਿਰ ਡਬਲ ਐਨਐਸਏ ਲਾਉਣੀ ਫਿਰ ਕਈ ਹੋਰ ਢੰਗ ਤਰੀਕੇ ਵਰਤ ਕੇ ਮੇਰੇ ਖਿਆਲ ਲੈ ਕੇ ਉਹ ਜੋ ਸਰਕਾਰ ਹੈ ਉਹ ਕਾਫੀ ਬਖਲਾੜ ਚ ਆ ਕਿ ਉਹਨਾਂ ਨੂੰ ਜੋ ਆ ਲੋਕ ਸਭਾ ਇਲੈਕਸ਼ਨ ਹੋਈ ਉਹ ਤੋਂ ਉਹਨਾਂ ਨੂੰ ਇੱਕ ਅੰਦਾਜ਼ਾ ਹੋ ਗਿਆ ਕਿ ਲੋਕ ਉਹਨਾਂ ਨੂੰ ਬਹੁਤ ਚਾਹੁੰਦੇ ਆ ਤੇ ਇਸੇ ਕਰਕੇ ਸ਼ਾਇਦ ਉਹ ਆ ਬਾਹਰ ਆਉਣਗੇ ਤੇ ਸਾਡੀ ਸਰਕਾਰ ਨੂੰ ਸਤਰਾ ਹੋ ਸਕਦਾ ਸਾਡੀ ਕੁਰਸੀ ਨੂੰ ਇਸ ਕਰਕੇ ਉਹਨਾਂ ਨੇ ਵੱਧ ਤੋਂ ਵੱਧ ਸਨਮਾਨ ਦੇਣ ਦੀ ਕੋਸ਼ਿਸ਼ ਕੀਤੀ ਜਾਨੀ ਤਾਂ ਇਹ ਜੀ ਮੇਰਾ ਖਿਆਲ ਹੈ ਕਿ ਜਿਹੜਾ ਇਦਾਂ ਦੇ ਲਾਰੇ ਲਪੇ ਲਾ ਕੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਜਾਂ ਇਹੋ ਜਿਹੀਆਂ ਚੀਜ਼ਾਂ ਦਿੱਤੇ ਪਰ ਸ਼ਤਮਾ ਤੁਸੀਂ ਨਹੀਂ ਹੋ ਜੇ ਲੰਮਾ ਸਮਰਾਜ ਨਹੀਂ ਕਰਤਾ ਇਹ ਚੀਜ਼ ਹੈ ਕਿ ਉਹਨਾਂ ਨੇ ਕਿਹਾ ਕਿ ਦਿੱਲੀ ਮਾਡਲ ਇੱਕ ਬਹੁਤ ਦੁਨੀਆ 'ਚ ਬੜਾ ਵੱਡੇ ਪ੍ਰਚਾਰ ਕੀਤਾ ਗਿਆ ਪੰਜਾਬ ਦੇ ਲੋਕੀ ਉਹਦੇ ਚਾਸੇ ਚ ਆ ਗਏ ਤੇ ਹੁਣ ਦੇਖੋ ਕਿ ਦਿੱਲੀ ਦੇ ਲੋਕਾਂ ਨੇ ਵੀ ਉਹ ਮਾਡਲ ਨੂੰ ਅਨਕਾਰ ਦਿੱਤਾ ਹੈ ਪੰਜਾਬ ਦੇ ਲੋਕ ਤੇ ਪਹਿਲਾਂ ਹੀ ਆ ਦੋਸਰਾਂ 'ਚ ਬਹੁਤ ਵੱਡੇ ਦੁਖੀ ਹੋ ਚੁੱਕੇ ਆ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਦਾ ਜਿਹੜਾ ਕਿ ਅੰਦਸਮਾਨ ਹੈ ਢਾਈ ਹੈ ਤੇ ਇਹ ਉਹਨਾਂ ਨੂੰ ਹੁਣ ਆਪਣੇ ਜੋ ਕੀਤੇ ਆ ਜੋ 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 ਵੀ ਜ਼ੁਲਮ ਪੰਜਾਬ ਦੇ ਲੋਕਾਂ ਨਾਲ ਕਰ ਰਿਹਾ ਹੈ ਪੰਜਾਬ ਨੂੰ ਲੁੱਟ ਰਿਹਾ ਹੈ ਕੁੱਟ ਰਿਹਾ ਹੈ ਉਹ ਲੋਕ ਉਹ ਮੇਰੇ ਖਿਆਲ ਜ਼ਿਆਦਾ ਚੰਗੇ ਬਰਵਾਸੇ ਕਰ ਉਹ ਇੱਥੇ ਨਹੀਂ ਉਹਨਾਂ ਦਾ ਬੋਰੀ ਬਿਸਤਰਾ ਜਲਦੀ ਹੋਵੇ ਸਮਰ ਸਿੰਘ ਮਾਨ ਨੇ ਕੋਪਾਲ ਮੈਂਡੀ ਸੰਧਾਰਨਾ ਇਹ ਅਸੀਂ ਸਾਡੇ ਜਿਹੜੀਆਂ ਵੀ ਪੰਜਾਬ ਦੀ ਪੰਥਰੀ ਲਾਈਨ ਵਾਲੀਆਂ ਸਾਰੀਆਂ ਸਬਿੱਤਾਂ ਸਾਡਾ ਕਿਸੇ ਨਾਲ ਵਿਰੋਧ ਨਹੀਂ ਅਸੀਂ ਸਾਰਿਆਂ ਨਾਲ ਲੈ ਕੇ ਉਹਨਾਂ ਦੇ ਸਹਿਯੋਗ ਨਾਲ ਸਾਰਿਆਂ ਨੂੰ ਇੱਕ ਪੱਕੇ ਕਰਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਕਿ ਉਹ ਉੱਤ ਚਾਣ ਦੇ ਬਹੁਤ ਜਿਹੜਾ ਮੰਦਭਾਗਾ ਹੈ ਜਿਹੜਾ ਇੱਕੋ ਪਰਿਵਾਰ ਦੀ ਜਿਹੜੀ ਮਨਮਰਜ਼ੀ ਚੱਲ ਰਹੀ ਹੈ ਤੇ ਉਹਦੇ ਖਿਲਾਫ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਜੀ ਨਵਾਜ਼ ਚੱਕੀ ਸੀ ਜਿਹੜਾ ਉਹਨਾਂ ਨੇ ਸੱਚ ਦਾ ਸਾਥ ਦਿੱਤਾ ਸੀ ਗਲਤ ਨੂੰ ਗਲਤ ਕਿਹਾ ਸੀ ਉਹਦੀ ਸਜ਼ਾ ਮਿਲ ਗਈ ਉਹਨਾਂ ਨੂੰ ਸਿਰਫ ਇਸ ਗੱਲ ਕਰਕੇ ਉਹਨਾਂ ਨੂੰ ਕੱਢਿਆ ਗਿਆ ਹੈ ਵੀ ਉਹਨਾਂ ਨੇ ਬਾਦਲ ਪਰਿਵਾਰ ਦੇ ਖਿਲਾਫ ਗਾਈ ਹੈ ਸੱਚ ਨੂੰ ਸੱਚ ਕਿਹਾ ਇਸ ਲਈ ਮੈਂ ਚਾਹੁੰਦਾ ਵੀ ਇਹ ਬਹੁਤ ਮੰਤ ਭਾਗਾ ਹੈ ਜੋ ਵੀ ਫੈਸਲਾ ਲਿਆ ਗਿਆ ਇਸ ਤੇ ਦੁਬਾਰਾ ਵਿਚਾਰ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਜੋ ਉਹਨਾਂ ਦਾ ਮੰਨਦਾ ਬਣਦਾ ਸਤਕਾਰ ਸੀ ਉਹ ਦੁਬਾਰਾ ਬਹਾਲ ਹੋਣਾ ਚਾਹੀਦਾ। ਪਾਰਲੀਮੈਂਟ ਦੇ ਵਿੱਚ ਜੀ ਆਹੀ ਜਿਹੜੇ ਆਪਣੇ ਕਿਸਾਨੀ ਦਾ ਤੇ ਬੰਦੀ ਸਿੰਘਾਂ ਦਾ ਮੀਨ ਹੈ ਜੀ ਇਹ ਕਿਸਾਨੀ ਦੇ ਕੋ ਉਹ ਆਉਣੇ ਹੈ ਕਹਿ ਦਿੰਨੇ ਹੈ ਜੀ ਅਸੀਂ ਐਨੇ ਦਿਨਾਂ ਬਾਅਦ ਮੀਟਿੰਗ ਕਰਾਂਗੇ ਸੈਂਟਰਲ ਤੋਂ ਆਉਂਦਾ ਜਿਹੜੇ ਬੰਦੇ طرف ہوئی چونے আজি بس سینا ਦਾ ਬਰਤ ਤਣਾਓ ਤੇ ਅੱਗੇ ਤੋਰੋ ਅੱਗੇ ਲਾਓ ਉਹਨਾਂ ਨੇ ਮਤਲਬ ਮੈਨੂੰ ਲੱਗਦਾ ਨਹੀਂ ਸਰਕਾਰ ਦੀ ਕੋਈ ਮਨਛਾ ਹੈਗੀ ਐ ਇਹਨਾਂ ਦੀਆਂ ਮੰਗਾਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨ ਦੀ